ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬੇ ਨੂੰ ਵਿਕਾਸ ਦੀਆਂ ਬੁਲੰਦੀਆਂ ਤੇ ਲਿਜਾਣ ਦੇ ਲਈ ਲਗਾਤਾਰ ਮਿਹਨਤ ਕਰ ਰਹੇ ਹਾਂ ਤੇ ਸਾਨੂੰ ਪੂਰੀ ਉਮੀਦ ਹੈ ਤੇ ਭਰੋਸਾ ਹੈ ਕਿ ਜਲਦੀ ਪੰਜਾਬ ਦੇ ਲੋਕਾਂ ਨੂੰ ਵਧੀਆ ਸਹੂਲਤਾਂ ਮਿਲਣਗੀਆਂ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਿੜਬਾ ਦੇ ਪਿੰਡ ਕੋਠੇ ਆਲਾ ਸਿੰਘ ਵਿੱਚ ਲੰਬੇ ਸਮੇਂ ਤੋਂ ਗੰਦੇ ਪਾਣੀ ਦੀ ਨਿਕਾਸੀ ਦੀ ਸਮੱਸਿਆ ਦੇ ਹੱਲ ਦੇ ਲਈ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਨ ਮੌਕੇ ਕੀਤਾ ਹੈ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਹੈ ਕਿ ਪਿੰਡ ਕੋਠੇ ਆਲਾ ਸਿੰਘ ਦੇ ਵਸਨੀਕਾਂ ਦੀ ਇਸ ਮੰਗ ਦਾ ਢੁਕਵਾਂ ਹੱਲ ਕੱਢਣ ਦੇ ਲਈ ਪੰਜਾਬ ਸਰਕਾਰ ਨੇ ਪਹਿਲੀ ਵਾਰ ਸੈਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਕਿਸੇ ਨਿੱਜੀ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਦਿੱਤੀ ਹੈ ਤੇ ਜ਼ਮੀਨ ਤੇ ਪਿਛਲੇ ਕਈ ਦਹਾਕਿਆਂ ਤੋਂ ਕੰਮ ਚੱਲ ਰਿਹਾ ਹੈ, ਜੋ ਕਿ ਸੰਕਟ ਦਾ ਸਾਹਮਣਾ ਕਰ ਰਹੇ ਪਿੰਡ ਵਾਸੀਆਂ ਨੂੰ ਰਾਹਤ ਮਿਲ ਸਕੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਇਸ ਉਪਰਾਲੇ ਦੇ ਨਾਲ ਇਹਨਾਂ ਪਿੰਡ ਵਾਸੀਆਂ ਨੂੰ ਵੱਡੀ ਰਾਹਤ ਮਿਲੇਗੀ ਅਤੇ ਜਲਦ ਹੀ ਇਸ ਪ੍ਰੋਜੈਕਟ ਦੇ ਸ਼ੁਰੂ ਹੋਣ ਦੇ ਨਾਲ ਇਸ ਜ਼ਮੀਨ ਤੇ ਬੱਚਿਆਂ ਅਤੇ ਖੇਡਣ ਦੇ ਲਈ ਪਾਰਕ ਬਣਾਇਆ ਜਾਵੇਗਾ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਦਿੜਬਾ ਵਿਧਾਨ ਸਭਾ ਹਲਕੇ ਦੇ ਸ਼ਹਿਰੀ ਅਤੇ ਪੇਂਡੂ ਖੇਤਰਾਂ ਦੇ ਸਰਬਪੱਖੀ ਵਿਕਾਸ ਦੇ ਲਈ ਲਗਾਤਾਰ ਸਾਰਥਕ ਉਪਰਾਲੇ ਕੀਤੇ ਜਾ ਰਹੇ ਨੇ।
ਦੇਖੋ, ਬਹੁਤ ਲੰਬੇ ਅਰਸੇ ਤੋਂ ਕੋਠੇ ਆਲਾ ਸਿੰਘ, ਜਿਹਨੂੰ ਕੋਈ ਖਡਿਆਲ ਕੋਠੇ ਵੀ ਕਹਿੰਦੇ ਨੇ, ਇਹਨਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਸੀਗੀ। ਬਹੁਤ ਹੀ ਗਰੀਬ ਜਿਹੜੀ ਪਾਪੂਲੇਸ਼ਨ ਸੀ, ਗਰੀਬ ਲੋਕਾਂ ਦੇ ਇੱਥੇ ਘਰ ਸੀਗੇ, ਉਹਨਾਂ ਦੇ ਗੰਦੇ ਪਾਣੀ ਦੀ ਸਮੱਸਿਆ ਸੀ। ਗੰਦੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਸੀਗਾ ਔਰ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਕਈ ਜਗ੍ਹਾ 'ਤੇ ਆਪਸ ਵਿੱਚ ਉਲਝ ਪੈਂਦੇ ਸੀ, ਲੜ ਪੈਂਦੇ ਸੀ। ਸੋ ਇਹਨਾਂ ਨਾਲ ਮੇਰੀ ਬਹੁਤ ਵੱਡੀ ਕਮਿਟਮੈਂਟ ਸੀ। ਜਦੋਂ ਸਰਕਾਰ ਬਣਨ ਤੋਂ ਬਾਅਦ ਪਹਿਲਾ ਕੰਮ ਹੋਇਆਗਾ ਕਿ ਅਸੀਂ ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਪਿੰਡ ਨੂੰ ਦਿੱਤੀ ਆ ਔਰ ਪਿੰਡ ਨੇ ਜ਼ਮੀਨ ਖਰੀਦੀ ਆ। ਹੁਣ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਸਦਾ ਲਈ ਜਿਹੜੀ ਆ ਹੱਲ ਹੋ ਗਈ। ਸੋ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪਿੰਡ ਵਾਸੀਆਂ ਨੂੰ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦੇ ਰਿਹਾ ਸਾਰਿਆਂ ਨੂੰ।
ਸਰ ਸਰ ਜ਼ਿਆਦਾਤਰ ਦੇਖਿਆ ਸਰਕਾਰਾਂ ਖਰੀਦ ਕੇ ਨਹੀਂ ਦਿੰਦੀਆਂ ਜ਼ਮੀਨਾਂ, ਸ਼ਹਿਰ 'ਚ ਤਾਂ ਹੋ ਜਾਂਦਾ ਵੀ ਪਿੰਡ ਦੇ ਵਿੱਚ ਵੀ ਖੁਦ ਸਰਕਾਰ ਖਰੀਦੇ ਜ਼ਮੀਨ ਤੇ।
ਦੇਖੋ, ਇੱਥੇ ਸਰਕਾਰ ਕੋਲੇ ਜਿਹੜੀ ਪੰਚਾਇਤ ਆ, ਜਿਹੜੀ ਗ੍ਰਾਮ ਪੰਚਾਇਤ ਆ, ਉਹਨਾਂ ਕੋਲੇ ਆਪਣੀ ਕੋਈ ਜ਼ਮੀਨ ਨਹੀਂ ਸੀ। ਸੋ ਇਹਨਾਂ ਨੂੰ ਇਸ ਗੱਲ ਕਰਕੇ ਅਸੀਂ ਪ੍ਰਾਈਵੇਟ ਤੋਂ ਇੱਕ ਵਿਅਕਤੀ ਤੋਂ ਜ਼ਮੀਨ ਜਿਹੜੀ ਆ ਖਰੀਦ ਕੇ ਦਿੱਤੀ ਆ। ਮੈਂ ਉਸ ਵਿਅਕਤੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਉਹਨੇ ਬਹੁਤ ਹੀ ਘੱਟ ਰੇਟ ਦੇ ਉੱਤੇ ਜ਼ਮੀਨ ਦਿੱਤੀ ਆ। ਸੋ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹਨੇ ਜ਼ਮੀਨ ਦੇਤੀ, ਸੋ ਇਹ ਲਈ ਆ। ਹੁਣ ਇੱਥੇ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰੋਜੈਕਟ ਜਿਹੜਾ ਉਹ ਬੜੀ ਜਲਦੀ ਸ਼ੁਰੂ ਹੋ ਜਾਊਗਾ। ਸੋ ਬਹੁਤ ਵੱਡੀ ਰਾਹਤ ਜਿਹੜੀ ਇਸ ਪੰਚਾਇਤ ਨੂੰ, ਪਿੰਡ ਨੂੰ, ਪਿੰਡ ਨਿਵਾਸੀਆਂ ਨੂੰ ਜਿਹੜੀ ਮਿਲੀ ਆ।
ਹੋਰ ਕਿਸ ਤਰੀਕੇ ਦੀ ਡਿਮਾਂਡ ਇਹਨਾਂ ਨੇ ਰੱਖੀਆਂ ਨੇ? ਗਰਾਊਂਡ ਦੀ ਵੀ ਤੁਸੀਂ ਕਿਹਾ ਕਿ ਬੱਚਿਆਂ ਨੂੰ।
ਬਿਲਕੁਲ, ਇਸੇ ਜ਼ਮੀਨ ਦੇ ਉੱਤੇ ਪਲੇਗਰਾਉਂਡ ਵੀ ਬਣੂਗਾ ਬੱਚਿਆਂ ਦੇ ਖੇਡਣ ਦੇ ਲਈ ਵੀ, ਗੰਦੇ ਪਾਣੀ ਦੀ ਨਿਕਾਸੀ ਦਾ ਵੀ, ਸਾਰੀਆਂ ਜਿਹੜੀਆਂ ਸਹੂਲਤਾਂ ਨੇ ਉਹ ਅਸੀਂ ਇੱਕੋ ਜਗ੍ਹਾ ਤੇ ਇਸ ਜ਼ਮੀਨ 'ਚ ਅਸੀਂ ਇਕੱਠੀਆਂ ਕਰਾਂਗੇ।
ਵੀਰ ਜੀ, ਇਹ ਡਿਮਾਂਡ ਤਾਂ ਮੰਨ ਕੇ ਚੱਲੋ ਮੈਂ ਵੀ ਨਹੀਂ ਸੀ ਉਸ ਟਾਈਮ ਜੰਮਿਆ ਜਦੋਂ ਦੀ ਸਾਡੀ ਡਿਮਾਂਡ ਹੈ। ਇਹ ਤੀਹ ਪੈਂਤੀ ਸਾਲ ਪੁਰਾਣੀ ਸਾਡੀ ਡਿਮਾਂਡ ਸੀ, ਬਹੁਤ ਵੱਡੀ ਸਮੱਸਿਆ ਸੀ, ਇਹਦਾ ਕੋਈ ਹੱਲ ਨਹੀਂ ਸੀ ਨਿਕਲਦੇ। ਬਹੁਤ ਸਰਕਾਰਾਂ ਆਈਆਂ ਨੇ, ਕੋਈ ਮਿੱਠੇ ਲਾਰੇ ਅੱਜ ਕੱਲ੍ਹ ਅੱਜ ਕੱਲ੍ਹ ਕਿਸੇ ਨੇ ਨਹੀਂ ਕਰਿਆ। ਸਾਡੇ ਮਾਨਯੋਗ ਸਤਿਕਾਰਯੋਗ ਹਰ- ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦੇ ਧਿਆਨ 'ਚ ਮਸਲਾ ਲੈ ਲਿਆਂਦਾ।
ਤਾਂ ਇਹਨਾਂ ਨੇ ਉਹ ਮਸਲਾ ਪਹਿਲ ਦੇ ਆਧਾਰ ਤੇ ਹੱਲ ਕਰਕੇ ਸਾਨੂੰ ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਗ੍ਰਾਮ ਪੰਚਾਇਤ ਨੂੰ ਦਿੱਤੀ ਹੋਈ ਹੈ। ਜੋ ਸਾਡੀ ਗੰਦੇ ਪਾਣੀ ਦੀ ਸਮੱਸਿਆ ਸੀ, ਉਸ ਦਾ ਹੱਲ ਹੋ ਗਿਆ। ਅਸੀਂ ਸਦਾ ਲਈ ਸ਼ੁਕਰਗੁਜ਼ਾਰ ਹੋਵਾਂਗੇ ਪੰਜਾਬ ਸਰਕਾਰ, ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀ ਗਹਿਰਾਈਆਂ ਵਿੱਚੋਂ। ਅੱਜ ਆਏ ਨੇ, ਉਸ ਕੰਮ ਦੇ ਆਰੰਭ ਲਈ ਇਹਨਾਂ ਨੇ ਉਹ ਕੰਮ ਆਰੰਭ ਕਰਿਆ ਤੇ ਪਿੰਡ ਨੂੰ ਪੱਚੀ ਲੱਖ ਰੁਪਏ ਦੀ ਗ੍ਰਾਂਟ ਵੀ ਦੇ ਕੇ ਗਏ ਨੇ। ਤੇ ਅਸੀਂ ਨਗਰ ਨਿਵਾਸੀ ਤੇ ਪੂਰਾ ਪਿੰਡ ਵਾਸੀ ਅਸੀਂ ਤਹਿ ਦਿਲੋਂ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਕਹਿੰਦੇ ਹਾਂ ਜੀ।
ਡਿਮਾਂਡ ਤੁਹਾਡੀ ਅਠਾਰਾਂ ਲੱਖ ਦੀ ਸੀ, ਪਰ ਚੀਮਾ ਸਾਹਿਬ ਵੱਲੋਂ ਪੱਚੀ ਲੱਖ ਰੁਪਏ ਦਿੱਤਾ ਗਿਆ।
ਇਹ ਵੀ ਕੋਈ ਕੋਈ ਮੰਤਰੀ ਹੁੰਦੇ ਨੇ ਜੀ, ਪਹਿਲਾਂ ਵੀ ਬਹੁਤ ਸੀ, ਜੇ ਵੀਹ ਮੰਗਦੇ ਸੀ ਤਾਂ ਸੱਤ ਦਿੰਦੇ ਸੀ, ਅਸੀਂ ਅਠਾਰਾਂ ਮੰਗੇ ਪੱਚੀ ਦਿੱਤੇ ਨੇ। ਦੇਖ ਲਓ ਤੁਸੀਂ ਉਹਨਾਂ ਤੇ ਇਹਨਾਂ ਦੇ ਫਰਕ ਦੇਖ ਲਓ ਜੀ, ਇਹ ਚੀਜ਼ ਹੈਗੀ ਜੀ।